ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਪ੍ਰੀਤ ਸਿੰਘ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਭਗਤਾ ਭਾਈ ਕਾ।
ਮੋਬਾਈਲ ਨੰਬਰ ਬੋਲ ਦਿਓ।
62807 33609।
ਠੀਕ ਆ ਬਾਈ। ਬਾਈ, ਜਿਹੜੀ ਮੱਝ ਦੇਖਦੇ ਆ, ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਵੀਰੇ।
ਕਿਹੜਾ ਸੂਆ ਸੂੰਦੀ ਆ?
ਤੀਜਾ ਸੂਆ ਸੂੰਦੀ ਵੀਰੇ, 16 ਲੀਟਰ ਦੁੱਧ ਸੀਗਾ ਇਹਦਾ ਪਿਛਲੇ ਸੂਆ।
ਓਕੇ ਬਾਈ, ਕਿੰਨੇ ਦਿਨ ਲਊ ਬਾਈ?
ਇਹ 8 ਤਰੀਕ ਨੂੰ ਦਿਨ ਪੂਰੇ ਵੀਰੇ ਇਹਦੇ।
ਅੱਜ ਹੋ ਗਈ 5।
5।
5 ਤਰੀਕ, 8 ਤਰੀਕ ਨੂੰ ਦਿਨ ਪੂਰੇ ਆ, ਮੰਨ ਕੇ ਚਲੋ 3 ਤੋਂ 4 ਦਿਨ ਲਊਗੀ।
ਹਾਂਜੀ।
ਲੇਵਾ ਕਮਾਲ ਆ ਹਨਾ?
ਹਾਂਜੀ।
ਬਹੁਤ ਸੋਹਣਾ ਅਡਰ, ਗਾੜੀ ਗੂੜੀ ਬਾਹਲੀ ਚੰਗੀ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ। ਚਵਾਈ ਚੂਈ ਕਿਵੇਂ ਸੀ ਬਾਈ?
ਇੱਕ ਨੰਬਰ ਆ ਵੀਰੇ।
ਠੀਕ ਆ ਬਾਈ, ਘਰ ਦੀ ਮੱਝ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਫੇਸ ਦੀ ਬਿਊਟੀ ਕਮਾਲ ਆ, ਸਿੰਗ ਸੁੰਗ ਬਹੁਤ ਚੰਗਾ, ਰਾਜੀ ਆ, ਪਲੀ ਵੀ ਚੰਗੀ ਆ। ਪਛਾਂ ਤੋਂ ਪੁੜਾ ਬੜਾ ਦੇਖੋ ਬਾਈ, ਬਹੁਤ ਚੰਗਾ ਗਾ। ਖੋਲੀਂ ਬਾਈ, ਤੋਰ ਕੇ ਦਿਖਾਈ।
ਤੋਰ।
ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਲੇਵਾ ਦੇਖੋ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਹਜੇ 4-5 ਦਿਨ ਨਹੀਂ ਸੂੰਦੀ ਬਾਈ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਚੰਗੇ ਰਿਕਾਰਡ ਦੀ ਆ, ਘਰੇਲੂ ਮੱਝ ਆ, ਚੰਗੇ ਰਿਕਾਰਡ ਦੀ ਆ। ਮੁੱਲ ਵੀਰੇ ਜਾਇਜ਼ ਆ?
1.70 ਵੀਰੇ।
ਮਾਣ ਤਾਣ ਹੋ ਜੂ?
ਫੁੱਲ ਕਰ ਦਾਂਗੇ।
ਲੰਮੀ ਤੋਰ ਦੇ ਬਾਈ। 1,70,000 ਰੁਪਇਆ ਮੁੱਲ ਆ ਬਾਈ, ਮਾਣ ਤਾਣ ਕੋਈ ਚੱਕਰ ਨਹੀਂ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ। ਦੇਖੋ ਪਿੱਛੇ ਸੂ ਕੋਲੋਂ ਲੇਵਾ ਸਟਾਰਟ ਹੋ ਜਾਂਦਾਗਾ, ਮੂਹਰੇ ਧੁੰਨੀ ਤੱਕ ਲੇਵਾ ਵਗ ਜਾਂਦਾ, ਅਗਾੜੀ ਪਛਾੜੀ ਪੂਰੀ ਚੰਗੀ ਆ ਕਰਮ ਵਾਲੀ ਦੀ। ਬਾਕੀ ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਮੋੜ ਲਿਆ ਬਾਈ, ਤੇ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਾਕੀ ਮੁੱਲ ਜਾਇਜ਼ ਆ ਬਾਈ, ਮਾਣ ਤਾਣ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਉੱਥੇ ਹੀ ਬੰਨ੍ਹ ਦੇ ਵੀਰੇ ਲਿਜਾ ਕੇ।
ਠੀਕ।
ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।